ਬਲੌਗਰ ਆ।
कहाँ से है? पंजाब से?
ਲੁਧਿਆਣਾ।
लुधियाना से।
ਇੱਥੇ ਦੇਖੋ ਅੰਕਲ ਕੀ ਕੱਢਦੇ ਪਏ ਆ। ਹਾਂ, ਕਿਹੜੇ ਹਿਸਾਬ ਨਾਲ ਕੱਢੂਗਾ? 93 ਮਾਡਲ ਹੈ ਇਹ। ਐਂਡ ਇਸਕੋ ਕਬੂਸ। ਸਤਿ ਸ਼੍ਰੀ ਅਕਾਲ ਜੀ, ਅੱਜ ਸਵਾਗਤ ਕਰਦਾ ਤੁਹਾਡਾ ਇੱਕ ਨਵੇਂ ਦਿਨ ਤੇ ਨਵੀਂ ਵੀਡੀਓ 'ਚ। ਅੱਜ ਮੈਂ ਹੈਗਾ Kerela ਦੇ ਬਾਲੂਸੇਰੀ ਪਿੰਡ 'ਚ। ਇਹ Calicut ਸ਼ਹਿਰ ਹੈ ਤੇ ਪਿੰਡ ਜਿਹੜਾ ਪੈਂਦਾ ਹੈ ਬਾਲੂਸੇਰੀ ਪੈਂਦਾ। ਤੇ ਅੱਜ ਮੈਂ ਤੁਹਾਨੂੰ ਦਿਖਾਊਂਗਾ ਇਹਨਾਂ ਦੇ ਪਿੰਡਾਂ ਦੀ ਜ਼ਿੰਦਗੀ ਕਿੱਦਾਂ ਦੀ ਹੈ ਤੇ ਪਿੰਡਾਂ ਦੇ ਲੋਕ ਕਿੱਦਾਂ ਰਹਿੰਦੇ ਨੇ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ Kerela ਦੇ ਜਿਹੜੇ ਪਿੰਡ ਨੇ ਉਹ ਪੂਰੇ ਇੰਡੀਆ 'ਚੋਂ ਸਭ ਤੋਂ ਜ਼ਿਆਦਾ ਡਿਵੈਲਪਡ ਤੇ ਸਭ ਤੋਂ ਜ਼ਿਆਦਾ ਹਰੇ ਭਰੇ ਮੰਨੇ ਜਾਂਦੇ ਨੇ, ਕਿਉਂਕਿ ਇੱਥੇ ਦੇ ਲੋਕਾਂ ਨੇ ਆਪਣੇ ਪਿੰਡਾਂ ਨੂੰ ਬਹੁਤ ਚੰਗੇ ਤਰੀਕੇ ਨਾਲ ਸਾਂਭ ਕੇ ਰੱਖਿਆ। ਜੇ ਇੱਥੇ ਦੇ ਲੋਕਾਂ ਦੀ ਗੱਲ ਕਰਾਂ, ਕਹਾਂ ਜਾ ਰਹੇ ਹੋ? ਆਫਿਸ? ਹਾਂ। ਸੋ ਇਹ ਮੇਰਾ ਦੋਸਤ ਆ ਜਿਹਦੇ ਕੋਲ ਮੈਂ ਰੁਕਿਆ ਹੋਇਆ, ਤੇ ਇਹਨਾਂ ਨੇ ਵੀ ਮੈਂ ਤੁਹਾਨੂੰ ਦੱਸਦਾ ਵੀ ਘਰ ਬਹੁਤ ਸੋਹਣਾ, ਸਿੰਪਲ, ਤੇ ਘਰ ਦੇ ਵਿੱਚ ਹੀ ਖੇਤੀ ਕਰਦੇ ਆ ਇਹ। ਸੋ ਇੱਥੇ ਦੇ ਪਿੰਡਾਂ 'ਚ ਇੰਨੀ ਜ਼ਿਆਦਾ ਗਰੋਥ ਕਿਉਂ ਹੈ? ਉਹਦਾ ਮੇਨ ਕਾਰਨ ਇਹੀ ਹੈ ਵੀ ਇਹਨਾਂ ਨੇ ਆਪਣੇ ਘਰਾਂ ਨੂੰ, ਪਿੰਡਾਂ ਨੂੰ ਸਾਂਭ ਕੇ ਰੱਖਿਆ। ਤੁਸੀਂ ਦੇਖੋ ਕਿੰਨੇ ਜ਼ਿਆਦਾ ਇੱਥੇ ਦਰਖਤ ਲੱਗੇ ਹੋਏ ਨੇ ਪੂਰੇ ਏਰੀਆ 'ਚ, ਤੇ ਵਿੱਚ ਵਿੱਚ ਨਿੱਕੇ ਨਿੱਕੇ ਘਰ ਨੇ। ਮਤਲਬ ਇਹ ਨਹੀਂ ਵੀ ਬਹੁਤ ਵੱਡੀਆਂ ਵੱਡੀਆਂ ਕੋਠੀਆਂ ਨੇ, ਘਰਾਂ 'ਤੇ ਬਹੁਤ ਜ਼ਿਆਦਾ ਪੈਸਾ ਖਰਚਿਆ ਹੋਇਆ। ਘਰਾਂ 'ਤੇ ਬਹੁਤ ਲਿਮਟਿਡ ਪੈਸੇ ਖਰਚੇ ਆ, ਪਰ ਲਾਈਫ ਜਿਹੜੀ ਹੈ ਇੱਥੇ ਬਹੁਤ ਪੀਸਫੁਲ ਹੈ। ਇੱਥੇ ਦੀ ਜਿਹੜੀ 95% ਪੋਪੂਲੇਸ਼ਨ ਹੈ Kerela ਦੀ, ਉਹ ਐਜੂਕੇਟਿਡ ਹੈ। ਇਹ ਵੀ ਇੱਕ ਬਹੁਤ ਵੱਡਾ ਰੀਜ਼ਨ ਹੈ ਕਿ ਇੱਥੇ ਦੇ ਜਿਹੜੇ ਲੋਕ ਨੇ ਉਹ ਆਪਣਾ ਇੰਨਾ ਮੇਨਟੇਨ ਕਰਕੇ ਰੱਖਦੇ ਨੇ। ਤੇ ਇੱਥੇ ਹਰ ਘਰ 'ਚ ਤੁਹਾਨੂੰ ਆਹ ਕੋਕੋਨਟ ਦੇ ਪੇੜ, ਨਾਰੀਅਲ ਦੇ ਪੇੜ ਦੇਖਣ ਨੂੰ ਮਿਲਣਗੇ। ਹਰ ਘਰ 'ਚ ਨਾਰੀਅਲ ਦੇ ਪੇੜ ਵੇਖਣ ਨੂੰ ਮਿਲਣਗੇ। ਹੁਣ ਇਸ ਨਾਰੀਅਲ ਦੇ ਪੇੜ ਤੋਂ ਨਾਰੀਅਲ ਦਾ ਪਾਣੀ ਵੀ ਬਣਦਾ, ਨਾਰੀਅਲ ਦਾ ਤੇਲ ਵੀ ਬਣਦਾ। ਇਹਦੇ ਤੋਂ ਇਹਨਾਂ ਦੀ ਜਿਹੜੀ ਦਾਰੂ ਹੈ ਉਹ ਵੀ ਬਣਦੀ ਹੈ, ਜਿਹਨੂੰ ਇਹ ਤੋੜੀ ਕਹਿੰਦੇ ਆ। ਐਂਡ ਉਹ ਦਾਰੂ ਮੈਂ ਕੱਲ੍ਹ ਟੇਸਟ ਵੀ ਕੀਤੀ ਸੀਗੀ ਥੋੜ੍ਹੀ ਜਿਹੀ, ਬਹੁਤ ਮਤਲਬ ਟੇਸਟ ਥੋੜ੍ਹਾ ਅਜੀਬ ਹੁੰਦਾ ਪਰ ਇਹਨਾਂ ਲਈ ਕਾਮਨ ਹੈ। ਬਟ ਦੇਖੋ ਦਾਰੂ 'ਚ ਕੋਈ ਵੀ ਕੈਮੀਕਲ ਨਹੀਂ ਹੁੰਦਾ, ਕਿਸੇ ਤਰੀਕੇ ਦੀ ਪ੍ਰੋਸੈਸਿੰਗ ਨਹੀਂ ਹੁੰਦੀ ਉਸ ਦਾਰੂ ਦੀ। ਉਹਦੇ ਤੋਂ ਬਣਾਉਂਦੇ ਆ ਅਤੇ ਉਹੀ ਪੀਂਦੇ ਆ। ਬੜੀ ਔਰਗੈਨਿਕ ਚੀਜ਼ ਹੈ। ਮੈਂ ਤੁਹਾਨੂੰ ਦੱਸਾਂ, ਜੇ ਇਹ ਦਾਰੂ ਲਿਮਿਟਿਡ ਵੇ ਨਾਲ ਪੀਤੀ ਜਾਵੇ, ਇੱਕ ਲਿਮਿਟਿਡ ਮਾਤਰਾ 'ਚ ਪੀਤੀ ਜਾਵੇ, ਤਾਂ ਬਹੁਤ ਵਧੀਆ ਇੱਕ ਮੈਡੀਸਨ ਦਾ ਵੀ ਕੰਮ ਕਰ ਸਕਦੀ ਹੈ। ਅਤੇ ਤੁਸੀਂ ਆਹ ਲੋਕ ਦੇਖ ਸਕਦੇ ਹੋ, ਜਿਵੇਂ ਪਿੰਡਾਂ ਦੇ ਲੋਕ ਇੱਥੇ ਨੋਰਮਲ ਆਪਦੇ ਖੇਤ ਜਿਹੜੇ ਦਰਖਤ ਲਾਏ ਆ, ਬੂਟੇ ਵਗੈਰਾ ਲਾਏ ਆ, ਉਹਨਾਂ ਨੂੰ ਆਪਣੇ ਹੱਥੀਂ ਸਾਂਭਦੇ ਨੇ ਅਤੇ ਹੱਥੀਂ ਮਿਹਨਤ ਕਰਦੇ ਨੇ। ਐਂਡ ਇੱਥੇ ਦੇਖੋ ਅੰਕਲ ਕੀ ਕੱਢਦੇ ਪਏ ਆ। ਹਾਂ, ਪੱਕ ਪੱਕ।
ਪੱਕ ਪੱਕ।
ਹਾਂ, you grown it yourself food? ਹਾਂ, ਯੋਰ। ਹਾਂ, ਸੋ ਆਹ ਇਹਨੂੰ ਪੱਕ ਪੱਕ ਕਹਿੰਦੇ ਆ। ਹਾਂ, thank you. And ਇੱਥੇ ਦੇਖੋ ਹਰ ਪਾਸੇ ਜਿਹੜੀ ਹੈ ਹਰੀ ਭਰੀ ਉਹ ਲੱਗੀ ਹੋਈ ਹੈ ਐਂਡ ਉਹ ਹੈਗਾ। ਐਂਡ ਉਸ ਤੋਂ ਇਲਾਵਾ ਜੇ ਮੈਂ ਤੁਹਾਨੂੰ ਫੇਰ ਇੱਧਰ ਦੇਖ ਕੇ ਜਾਵਾਂ ਵੀ ਇੱਥੇ ਦਾ ਜਿਹੜਾ ਯੂਥ ਹੈ, ਯੂਥ ਜਿਹੜਾ ਹੈਗਾ ਉਹ ਪੜ੍ਹਾਈ 'ਚ ਬਹੁਤ ਅੱਗੇ ਹੈ, ਪੜ੍ਹਨ 'ਚ ਬਹੁਤ ਤੇਜ਼ ਨੇ। ਈਵਨ ਮੇਰਾ ਜਿਹੜਾ ਫਰੈਂਡ ਜਿਹੜਾ ਲੰਘਿਆ, ਉਹ ਆਪ PCS ਦੀ ਤਿਆਰੀ ਕਰਦਾ ਪਿਆ। ਐਂਡ ਹੋਰ ਇੱਕ ਚੀਜ਼ ਲਈ ਬਹੁਤ ਮਸ਼ਹੂਰ ਨੇ ਵੀ ਜਿਹੜੇ Kerela ਦੇ ਲੋਕ ਨੇ, ਇਹ ਜਾਂ ਤਾਂ ਪੜ੍ਹਦੇ ਬਹੁਤ ਜ਼ਿਆਦਾ ਨੇ, ਨਹੀਂ ਤਾਂ ਇਹ ਗਲਫ ਕੰਟਰੀਜ਼ 'ਚ ਸ਼ਿਫਟ ਹੋ ਜਾਂਦੇ ਆ। ਗਲਫ ਕੰਟਰੀਜ਼ ਜਿਵੇਂ ਕਤਾਰ ਚਲੇ ਗਏ, ਦੁਬਈ ਚਲੇ ਗਏ, ਹੈ ਨਾ, ਉਹਨਾਂ ਕੰਟਰੀਜ਼ 'ਚ ਮੂਵ ਹੋ ਜਾਂਦੇ ਆ, ਫਿਰ ਉੱਥੇ ਜਾ ਕੇ ਮਿਹਨਤ ਕਰਦੇ ਆ। ਐਂਡ ਬਹੁਤ ਹੀ ਜ਼ਿਆਦਾ ਗਰਾਊਂਡਡ ਲੋਕ ਨੇ, ਕਿਸੇ ਤਰੀਕੇ ਦਾ ਐਟੀਟਿਊਡ ਨਹੀਂ ਰੱਖਦੇ, ਕਿਸੇ ਤਰੀਕੇ ਦਾ ਭੇਦਭਾਵ ਨਹੀਂ ਕਰਦੇ। ਇਹਨਾਂ ਲਈ ਇੱਕ ਸਿੱਖ ਮੁੰਡਾ ਇੱਥੇ ਆਉਣਾ ਇਹਨਾਂ ਲਈ ਬਹੁਤ ਵੱਡੀ ਗੱਲ ਆ, because ਇੱਥੇ ਕਦੇ ਕਿਸੇ ਨੇ ਸਿੱਖ ਨਹੀਂ ਵੇਖਿਆ, ਕਦੇ ਕਿਸੇ ਨੇ ਸਰਦਾਰ ਮੁੰਡਾ ਨਹੀਂ ਵੇਖਿਆ ਕੋਈ। ਸੋ ਜਦੋਂ ਇੱਥੇ ਆਉਂਦੇ ਆ ਨਾ, ਤਾਂ ਇਹਨਾਂ ਲਈ ਉਹ ਬਹੁਤ ਬਹੁਤ ਹੀ ਜ਼ਿਆਦਾ ਖਾਸ ਗੱਲ ਆ। ਮੈਨੂੰ ਤਾਂ ਇੱਦਾਂ ਟਰੀਟ ਕਰਦੇ ਆ ਜਿਵੇਂ ਮੈਂ ਕੋਈ ਫਿਲਮ ਸਟਾਰ ਹੁੰਨਾ, ਜਿਵੇਂ ਇਹਨਾਂ ਨੇ ਕਦੇ ਦੇਖਿਆ ਹੀ ਨਹੀਂ ਹੁੰਦਾ, ਪਤਾ ਨਹੀਂ ਕੌਣ ਆ ਗਿਆ। ਉਹ ਇਹਨਾਂ ਦੇ ਘਰੇ ਮੈਂ ਰੁਕਿਆ ਅਤੇ ਮੇਰੇ ਨਾਲ ਨਿੱਤ ਹੀ ਹਰ ਅੱਧੇ ਘੰਟੇ ਬਾਅਦ, ਇੱਕ ਘੰਟੇ ਬਾਅਦ ਕੋਈ ਆ ਰਿਹਾ ਫੋਟੋ ਖਿਚਾਉਣ, ਕੋਈ ਮਿਲਣ ਆ ਰਿਹਾ, ਕੋਈ ਦੇਖਣ ਆ ਰਿਹਾ, ਅਤੇ ਬਹੁਤ ਚੰਗਾ ਲੱਗਦਾ, because ਮੈਨੂੰ ਨਹੀਂ ਸੀ ਪਤਾ ਵੀ ਇਸ ਸਾਈਡ 'ਤੇ ਬਹੁਤ ਘੱਟ ਸਿੱਖ ਆਉਂਦੇ ਆ। ਅਤੇ ਜੇ ਮੈਂ ਆਪਣੇ ਦੋਸਤ ਦੀ ਗੱਲ ਕਰਾਂ, ਇਹ ਵੀ PCS ਦੀ ਤਿਆਰੀ ਕਰਦਾ ਪਿਆ, ਨਾਲ ਹੀ ਕੁਰੀਅਰ ਦਾ ਕੰਮ ਕਰਦਾ ਮਾੜਾ ਜਿਹਾ, ਆਪਦੀ ਕੁਰੀਅਰ ਦੀ ਕੰਪਨੀ ਲਈ ਹੋਈ ਆ, ਉਹ ਉੱਥੇ ਕੰਮ ਕਰਦਾ, ਉਹ ਵਧੀਆ ਚੱਲਦਾ ਇਹਦਾ ਕੰਮ, ਮਤਲਬ 30-40 ਹਜ਼ਾਰ ਇਹ ਆਪ ਕਮਾਉਂਦਾ ਉੱਥੋਂ, 20-25 ਹਜ਼ਾਰ ਦੇ ਦੋ EMPLOYE ਵੀ ਰੱਖੇ ਹੋਏ ਇਹਨੇ, ਮਤਲਬ 25-25 ਹਜ਼ਾਰ ਉਹਨਾਂ ਨੂੰ ਵੀ ਦਿੰਦਾ। ਸੋ ਵਧੀਆ ਕੰਮ ਹੈ, ਉਹ ਵੀ ਕਰਦਾ ਐਂਡ ਆਪਣੀ ਮਿਹਨਤ ਕਰਦਾ ਰਹਿੰਦਾ। ਐਂਡ ਉਹ ਘਰ ਬਣਿਆ, ਇੱਥੇ ਘਰ ਹੈ, ਆਲੇ ਦੁਆਲੇ ਹਰਿਆਲੀ ਵੇਖ ਲਓ, ਇੱਧਰ ਘਰ ਹੈ, ਮਤਲਬ ਬਹੁਤ ਵਧੀਆ। ਐਂਡ ਇਹ ਨਾਰੀਅਲ ਜਿਹੜੇ ਨੇ, ਇਹ ਹਰ ਮਤਲਬ ਪਤਾ ਨਹੀਂ ਕਿੰਨੇ ਟਾਈਮ ਬਾਅਦ ਤੁੜਵਾਉਂਦੇ ਨੇ, ਮੈਨੂੰ ਨਹੀਂ ਪਤਾ, ਬਟ ਆਪ ਨਹੀਂ ਚੜ੍ਹਦੇ, ਬੰਦਾ ਆਉਂਦਾ, ਉਹ 30 ਰੁਪਏ ਇੱਕ ਇੱਕ ਦਰਖਤ 'ਤੇ ਚੜ੍ਹਨ ਦੇ ਲੈਂਦਾ ਅਤੇ ਉਹ ਸਾਰੇ ਤੋੜ ਕੇ ਦੇ ਜਾਂਦਾ। ਐਂਡ ਆਹ ਤੁਸੀਂ ਕੇਲਿਆਂ ਦਾ ਪੇੜ ਵੀ ਦੇਖ ਸਕਦੇ ਹੋ, ਉਹ ਨਿੱਕੇ ਨਿੱਕੇ ਕੇਲੇ ਹੋਏ ਪਏ ਤਿਆਰ। ਅਤੇ ਨਾਰੀਅਲ ਤਾਂ ਇੱਥੇ ਮੇਰੇ ਹਿਸਾਬ ਨਾਲ ਹਰ ਘਰ 'ਚ ਲੱਗਿਆ ਹੋਇਆ ਦਰਖਤ ਨਾਰੀਅਲ ਦਾ, ਐਂਡ ਉਹਦਾ ਤੇਲ ਵੀ ਬਣਵਾਉਣ ਨੂੰ ਦੇ ਦਿੰਦੇ ਆ ਇਹ। ਉਸ ਤੋਂ ਇਲਾਵਾ ਉਹਦੇ ਤੋਂ ਦਾਰੂ ਬਣਾ ਲੈਂਦੇ ਆ, ਐਂਡ ਕੁਛ ਮੇਰੇ ਖਿਆਲ ਨਾਲ ਮੈਡੀਸਿਨਸ ਲਈ ਵੀ ਯੂਜ਼ ਹੁੰਦਾ ਉਹ, ਉਹਦਾ ਮੈਨੂੰ ਐਗਜ਼ੈਕਟ ਇੰਨਾ ਯੂਜ਼ ਨਹੀਂ ਪਤਾ। ਸੋ ਤੁਸੀਂ ਉਹ ਵੀ ਸਾਹਮਣੇ ਘਰ ਦੇਖ ਸਕਦੇ ਹੋ, ਐਂਡ ਆਲੇ ਦੁਆਲੇ ਦੇਖੋ ਹਰਿਆਲੀ ਕਿੰਨੀ ਜ਼ਿਆਦਾ। ਸੋ ਹੁਣ ਮੈਂ ਇਹਨਾਂ ਦੇ ਨਾਲ ਜਾ ਰਿਹਾ ਹਾਂ, ਪਤਾ ਨਹੀਂ ਕਿਹੜੇ ਪੁਆਇੰਟ 'ਤੇ, ਕਿਹੜੀ ਫੇਮਸ ਜਿਹੀ ਜਗ੍ਹਾ 'ਤੇ, ਵਧੀਆ ਜਿਹੇ ਸਪੋਟ 'ਤੇ ਲੈ ਕੇ ਚੱਲੇ ਆ ਮੈਨੂੰ। ਇਹਨਾਂ ਨੂੰ ਵੈਸੇ ਹੀ ਬਹੁਤ ਚਾਅ ਹੈ ਵੀ ਮੈਨੂੰ ਘੁਮਾਉਣ ਫਿਰਾਉਣ ਲੈ ਕੇ ਜਾਣ, ਅਤੇ ਮੈਂ ਕਿਹਾ ਚਲੋ ਚੱਲਦਾ ਮੈਂ। ਸੋ ਹੁਣ ਉਹ ਜੀਪ ਜੀ 'ਚ ਆਏ ਆ ਅਤੇ ਉਹਦੇ 'ਚ ਆਪਾਂ ਜਾਵਾਂਗੇ। ਹੈਲੋ, ये सभी जाएंगे?
ഉണ്ട്. വയനാടിന്റെ ടൂറിസ്റ്റ് അല്ലേ?
Hello Karan, hi brother, what's your name?
hi Bhajan Isa Achu.
Achu.
Abhijith.
Abhijit, मैं भूल गया नाम। हेलो करण, इसमें आ जाएंगे हम?
इतना दिन हो गया भाईजान उधर से आके।
हम आ जाएंगे पूरे? नहीं नहीं, आप बैठो।
आगे बैठो, आगे बैठो, मुश्किल नहीं, आगे बैठो।
ओके, कौन सा मॉडल है ये?
ये पुराना मॉडल है, 92, 93 है, 93। 93।
93। हाँ, किसका है?
हाँ,
<laughs> ਓ ਭਾਈ ਸਾਹਿਬ, ਚਲੋ ਬਾਈ। ਤੇ ਉਰੇ ਵੇਖੋ ਪੰਪ ਤੇ ਵੀ ਜਿਹੜਾ ਜਨਾਨੀਆਂ ਕੰਮ ਕਰਦੀਆਂ, ਸਾਰੀਆਂ ਜਨਾਨੀਆਂ ਨੇ, ਸਾਰੇ ਜਿੰਨੀਆਂ EMPLOYE ਨੇ ਸਭ ਜਨਾਨੀਆਂ ਨੇ, ਬੰਦਾ ਕੋਈ ਵੀ ਨਹੀਂ ਹੈਗਾ। ਚੜਾਈ ਤੇ ਜ਼ਿਆਦਾ ਪਾਵਰ ਮੰਗਦੀ ਆ ਇਹ, ਤਾਂ ਕਰਕੇ ਉਹਨਾਂ ਨੂੰ ਉਤਾਰਿਆ ਪਿੱਛੇ ਤੇ ਹੁਣ ਪਿੱਛੋਂ ਤੁਰ ਕੇ ਆਂਦੇ ਪਏ ਆ।
റേസും കിട്ടിയില്ല. ഓ അല്ലത് ഒഴിവാക്കണ്ട ബ്ലോക്കറാ.
कहाँ से है? पंजाब से?
लुधियाना।
लुधियाना से।
हाँ,
इससे कैसे दोस्त है?
ये लद्दाख में मिला मेरे को।
ये आर्मी से है?
ഞാൻ ലഡാക്ക് പോയപ്പോ അവിടുന്ന് കമ്പനിയാ.
अच्छा, ये आप भी आर्मी के हो?
सॉरी,
आप आर्मी में हो?
मैं समझा
आर्मी का है।
ആർമി അല്ല.
ना ना।
ആ.
सर।
ਸੋ ਇੱਧਰ ਹੁਣ ਆਹ ਪੱਥਰ ਆ ਗਏ ਸੀਗੇ, ਸੜਕ ਨਹੀਂ ਹੈਗੀ ਇੱਥੇ ਪੱਧਰੀ, ਤੇ ਇੱਧਰੋਂ ਹੁਣ ਕੱਢਣਾ, ਦੇਖਦੇ ਹਾਂ ਵੀ ਕਿਹੜੇ ਹਿਸਾਬ ਨਾਲ ਕੱਢੂਗਾ। 93 ਮਾਡਲ ਹੈ ਇਹ, ਸਾਈਡ 'ਤੇ ਹੋਣਾ ਪੜੇਗਾ। ਕੱਢ ਗਿਆ। ਇਹਨਾਂ ਲੋਕਾਂ ਨੂੰ ਵੀ ਜੀਪਾਂ ਦਾ ਬਹੁਤ ਸ਼ੌਂਕ ਹੈ, ਜਿਵੇਂ ਆਪਣੇ ਪੰਜਾਬ 'ਚ ਹੈ। ਇਹ ਤਾਂ 93 ਮਾਡਲ ਰੱਖੀ ਫਿਰਦਾ ਬੰਦਾ। ਹਾਲਾਂਕਿ ਇੱਥੇ Kerela ਦੀ ਗਵਰਨਮੈਂਟ ਜਿਹੜੀ ਆ ਉਹ ਮੋਡੀਫਾਈ ਨਹੀਂ ਕਰਨ ਦਿੰਦੀ ਜੀਪ, ਪਰ ਇਹਨਾਂ ਨੇ ਇਦਾਂ ਹੀ ਰੱਖੀ ਹੋਈ ਹੈ। ਚਲੋ ਚੱਲੀਏ ਦੁਬਾਰਾ।
नीचे नीचे।
ਚਲੋ ਇੱਥੇ ਮੋਡੀਫਾਈ ਕਰਨਾ ਅਲਾਊਡ ਨਹੀਂ ਹੈਗਾ, ਤਾਂ ਕਰਕੇ ਇਦਾਂ ਨਾਰਮਲੀ ਰੱਖਣੇ ਪੈਂਦੇ ਟਾਇਰ ਟੂਰ ਸਭ ਕੁਝ ਨੈਚੁਰਲੀ। ਸੋ ਇਹ ਹਿੱਲ ਪੁਆਇੰਟ ਪੈਂਦਾ ਇੱਥੇ ਵਾਇਲਾਡਾ ਹਿਲਸ ਕਰਕੇ, ਇਹ Calicut 'ਚ ਹੀ ਪੈਂਦਾ। Calicut ਦੇ ਅੱਗੇ ਬਾਲੂਸੇਰੀ ਪਿੰਡ ਹੈ ਜਿੱਥੇ ਮੈਂ ਰੁਕਿਆ ਹੋਇਆ, ਉਸ ਤੋਂ ਅੱਗੇ ਆ ਕੇ ਆਹ ਵਾਇਲਾਡਾ ਏਰੀਆ ਪੈਂਦਾ। ਉੱਥੇ ਹਿੱਲ ਪੁਆਇੰਟ ਹੈ, ਵਿਊ ਪੁਆਇੰਟ ਜਿਹਨੂੰ ਤੁਸੀਂ ਕਹਿ ਸਕਦੇ ਹੋ। ਐਂਡ ਬੜੀ ਭੀੜੀ ਜਿਹੀ ਸੜਕ ਤੋਂ ਅਸੀਂ ਲੈ ਆਏ ਇਹਨੂੰ। ਬੰਦਾ ਇਹ ਐਕਸਪਰਟ ਨੇ, ਇਹਨਾਂ ਨੂੰ ਆਦਤ ਹੈ ਚਲਾਉਣ ਦੀ। ਐਂਡ ਥੋੜੀ ਦਿੱਕਤ ਆਈ, ਪੁਰਾਣਾ ਮਾਡਲ ਹੈ ਨਾ ਤਾਂ ਕਰਕੇ, ਪਰ ਪਹੁੰਚ ਗਏ।
ਰਸਤੇ 'ਚ ਪੁਲਿਸ ਵਾਲੇ ਵੀ ਰੋਕ ਕੇ ਮੈਨੂੰ ਪੁੱਛਣ ਵੀ ਮੈਂ ਆਰਮੀ 'ਚ ਆ, ਕਿੱਦਾਂ ਕੀ, ਇੱਧਰ ਨੂੰ ਕਿੱਦਾਂ ਜਾਣਦਾ ਸਭ ਕੁਛ।
ആര് പറയാനാ? നമ്മള് തീ ആരായിട്ട് കുത്തിരിയല്ലേ, പുല്ല് പുല്ലൊക്കെ പറിച്ച് തീയൊക്കെ ഇട്ട്.
നാളെ ക്ലിയർ അല്ലേ? വേറെ പരിപാടി അങ്ങോട്ട് വരണം, ഇവിടെ കുത്തിരിക്കുക. എന്താ പറയുന്നത്?
ਲੋਕਲ ਲੋਕ ਤੁਸੀਂ ਦੇਖ ਸਕਦੇ ਹੋ ਇੱਥੇ ਕਾਫੀ ਨੇ। ਐਂਡ ਜੇ ਮੈਂ ਗੱਲ ਕਰਾਂ, ਇੱਥੇ ਇੱਕ ਕਾਮਨ ਪੁਆਇੰਟ ਹੈ ਜਿੱਥੇ ਬਹੁਤ ਲੋਕ ਫੋਟੋਆਂ ਖਿੱਚ ਕੇ ਪਾਉਂਦੇ ਆ, ਪਰ ਮੇਰੇ ਖਿਆਲ ਨਾਲ ਕਮਲਿਆਂ ਵਾਲੀ ਹਰਕਤ ਹੀ ਹੈ। ਹਾਲਾਂਕਿ ਨੀਚੇ ਹੈਗੇ ਆ ਪੱਥਰ, ਪਰ ਫਿਰ ਵੀ ਰਿਸਕ ਹੈਗਾ ਆ। ਉਹ ਜਿਹੜਾ ਤੁਸੀਂ ਪੁਆਇੰਟ ਦੇਖ ਰਹੇ ਹੋ, ਇੱਥੇ ਖੜ੍ਹ ਕੇ ਬਹੁਤ ਲੋਕ ਫੋਟੋ ਖਿਚਾਉਂਦੇ ਆ। मेरे ख्याल से फिर भी अगर कोई स्लिप हो गया तो गया वहाँ से, मेरे से बचता तो है नहीं।
बचेगा उधर नीचे ये।
नहीं बचेगा, कुछ भी नहीं बचेगा।
ട്രൈബൽസ് ബച്ചേക്കാ.
ਉੱਥੋਂ ਆ ਕੇ ਅਸੀਂ ਬਾਕੀ ਤਾਂ ਚਲੇ ਗਏ, ਮੈਂ ਤੇ ਸ਼ਾਮਿਲ ਬੈਠੇ ਸੀਗੇ। ਤੇ ਉਸ ਤੋਂ ਬਾਅਦ ਅਸੀਂ ਇੱਥੇ ਡਿਨਰ ਕਰਨ ਆ ਗਏ ਸੀ। ਇੱਥੇ ਦਾ ਇੱਕ ਫੇਮਸ ਰੈਸਟੋਰੈਂਟ ਹੈ ਤੇ ਕੱਲ੍ਹ ਵੀ ਅਸੀਂ ਇੱਥੇ ਹੀ ਆਏ ਸੀ, ਇੱਥੇ ਦੀ ਰੋਟੀ ਬਹੁਤ ਵਧੀਆ। ਅੱਜ ਵੀ ਇੱਥੇ ਹੀ ਆ। ਹੁਣ ਆਰਡਰ ਕੀਤਾ ਕੁਝ ਚਿਕਨ ਇੱਥੇ ਦਾ ਸਪੈਸ਼ਲ ਇਹਨੇ। ਹਾਲਾਂਕਿ ਇੱਥੇ ਦੇ ਲਾਈਕ Kerela the chicken and non veg items ਬਹੁਤ ਵਧੀਆ ਨੇ ਕੰਪੇਅਰ ਟੂ ਨਾਰਥ ਇੰਡੀਆ। ਇਹ ਮੈਂ ਵੀ ਐਕਸਪੀਰੀਅੰਸ ਕੀਤਾ ਐਂਡ ਇਹ ਵੀ ਜਦੋਂ ਨਾਰਥ ਇੰਡੀਆ ਗਿਆ ਸੀ, ਇਹਨੇ ਵੀ ਮੈਨੂੰ ਇਹੀ ਗੱਲ ਕਹੀ ਵੀ ਉੱਥੇ ਇੰਨਾ ਖਾਸ ਨਹੀਂ ਹੈਗਾ। ਐਂਡ ਬਸ ਹੁਣ ਆਰਡਰ ਕੀਤਾ ਐਂਡ ਵੇਟ ਕਰਦੇ ਪਏ ਹਾਂ। ਜਿੱਦਾਂ ਹੁੰਦਾ ਮੈਂ ਤੁਹਾਨੂੰ ਦਿਖਾਨਾ। Thank you. इसको बोलते क्या है?
ഷവായ.
ਸ਼ਵਾਰਾ, ਸ਼ਵਾਇਆ।
ഷവായ.
ਸੋ ਇਸ ਚਿਕਨ ਨੂੰ ਸ਼ਵਾਇਆ ਕਹਿੰਦੇ ਆ। ਆਹ ਮਿੰਟ ਸੌਸ ਤੇ ਉਹ ਆਪਣੀ ਮਾਇਓਨੀਜ਼ ਐਂਡ ਇਸਕੋ ਕੁਬੂਸ, ਤੇ ਇਹਨੂੰ ਕੁਬੂਸ ਕਹਿੰਦੇ ਆ। ਤੇ ਇੱਥੇ ਦੇ ਪਾਣੀ 'ਚ ਤੁਸੀਂ ਇੱਕ ਖਾਸ ਗੱਲ ਵੇਖੋਗੇ ਵੀ ਪਾਣੀ ਦਾ ਨਾ ਰੰਗ ਦੇਖੋ, ਹਲਕਾ ਜਿਹਾ ਪੀਲਾ ਜਿਹਾ ਪੰਚ ਨਾ। ਇਹ ਕੋਈ ਹਰਬਲ ਪੱਤੇ ਜਿਹੇ ਪਾਉਂਦੇ ਆ, ਮੇਰਾ ਨਾਮ ਭੁੱਲ ਗਿਆ ਉਹਦਾ, ਪਾਣੀ 'ਚ ਪਾਉਂਦੇ ਆ। ਐਂਡ ਹਮੇਸ਼ਾ ਤੁਹਾਨੂੰ ਇੱਥੇ ਦੇ ਰੈਸਟੋਰੈਂਟਸ 'ਤੇ ਜਿਹੜਾ ਪਾਣੀ ਮਿਲੂਗਾ ਉਹ ਹਮੇਸ਼ਾ ਗਰਮ ਮਿਲੂਗਾ ਹਰ ਰੈਸਟੋਰੈਂਟ 'ਤੇ। ਈਵਨ ਕਿ ਘਰਾਂ 'ਚ ਵੀ ਇਹ ਕੋਸਾ ਪਾਣੀ ਪੀਂਦੇ ਆ, ਠੰਡਾ ਪਾਣੀ ਇੱਥੇ ਬਿਲਕੁਲ ਨਹੀਂ ਪੀਂਦੇ। ਡਿਸਪਾਈਟ ਇੱਥੇ ਇੰਨੀ ਜ਼ਿਆਦਾ ਗਰਮੀ ਹੈ, ਫਿਰ ਵੀ ਇੱਥੇ ਕੋਸਾ ਪਾਣੀ ਜਾਂ ਗਰਮ ਪਾਣੀ ਪੀਤਾ ਜਾਂਦਾ। ਸੋ ਹੁਣ ਅਸੀਂ ਇਹ ਖਾਵਾਂਗੇ ਤੇ then ਬਸ then ਘਰ ਨੂੰ।